ਸਾਈਂ ਜੀ, ਪਹਿਲਾਂ ਤਾਂ ਇਹ ਦੱਸੋ ਵੀ ਜਿਹੜੀ ਇਹ ਜਗ੍ਹਾ ਹੈ ਬਾਬਾ ਜੀ ਦੀ, ਤੇ ਇਹਦਾ ਇਤਿਹਾਸ ਕੀ ਹੈ ਜੀ?
ਰਾਜਾ ਐਡਾ ਅਤਿਆਚਾਰੀ ਸੀ ਕਿ ਮਾਂਸ ਖਾਣ ਦਾ ਬੜਾ ਸ਼ੌਕੀਨ ਸੀ। ਇੱਕ ਦਿਨ ਸ਼ਿਕਾਰੀਆਂ ਨੂੰ ਸ਼ਿਕਾਰ ਨਾ ਮਿਲਿਆ ਤਾਂ ਉਹਦੇ ਸ਼ਿਕਾਰੀਆਂ ਨੇ ਕੀ ਕੀਤਾ, ਰਾਜੇ ਤੋਂ ਡਰਦੇ ਮਾਰੇ ਖਾਲੀ ਹੱਥ ਮਹਿਲ ਜਾਂਦੇ ਹੋਏ ਲੱਕੜਹਾਰੇ ਦਾ ਕੋਈ ਬੱਚਾ ਸੀ, ਉਹਨੂੰ ਬੱਚੇ ਨੂੰ ਉਹਨਾਂ ਨੇ ਹਲਾਲ ਕਰਕੇ ਰਸੋਈਏ ਨੂੰ ਦੇਤਾ। ਤਾਂ ਉਹਨੂੰ ਜਿਹੜਾ ਸਵਾਦ ਸੀ ਕੁਛ ਅਲੱਗ ਲੱਗਿਆ ਤੇ ਰਾਜਾ ਕ੍ਰੋਧ ਵਿੱਚ ਆਉਣ ਦੀ ਬਜਾਏ ਬੜਾ ਖੁਸ਼ ਹੋਇਆ। ਉਹਨੇ ਆਪਣੀ ਰਿਆਸਤ ਦੇ ਅੰਦਰ ਢੰਡੋਰਾ ਪਿੱਟ ਦਿੱਤਾ ਕਿ ਹਰ ਪਰਿਵਾਰ ਦੇ ਵਿੱਚੋਂ ਇੱਕ ਬੰਦਾ ਰਾਜੇ ਦੇ ਮਹਿਲ ਜਾਏਗਾ। ਇੱਕ ਬ੍ਰਾਹਮਣੀ ਸੀ, ਉਹਦਾ ਇੱਕ ਹੀ ਬੱਚਾ ਸੀ, ਆਦਮੀ ਸਿਰ ਤੇ ਨਹੀਂ ਸੀ। ਉਹ ਆਪਣਾ ਬੱਚਾ ਲੁਕੋ ਕੇ ਬਾਬਾ ਸੁਨੇਤ ਸ਼ਾਹ ਵਲੀ ਦਰਬਾਰ ਦੇ ਸਰਕਾਰ ਦੀ ਕੁਟੀਆ ਹੁੰਦੀ ਜਿੱਥੇ ਦਰਬਾਰ ਆ, ਉੱਥੇ ਦਾਤੇ ਦੀ ਕੁਟੀਆ ਹੁੰਦੀ ਸੀ, ਆਪਣੇ ਬੱਚੇ ਨੂੰ ਲੈ ਕੇ ਆ ਗਈ। ਰਾਜਾ ਹੰਕਾਰੀ ਆਪਣੇ ਦਲ ਬਲ ਨਾਲ ਦਾਤਾ ਜੀ ਕੋਲ ਆ ਗਿਆ। ਰਾਜਾ ਨਾ ਮੰਨਿਆ ਤਾਂ ਉਹਨੂੰ ਕਿਹਾ ਵੀ ਬਾਬਾ ਜੀ ਦੇ ਕੋਲ ਇੱਕ ਨਾ ਮਿੱਟੀ ਦਾ ਬਰਤਨ ਪਿਆ ਸੀ, ਰਾਜੇ ਨੂੰ ਉਹਦੇ ਵਿੱਚ ਝਾਕਣ ਨੂੰ ਕਿਹਾ। ਜਦੋਂ ਰਾਜੇ ਨੇ ਉਸ ਬਰਤਨ ਦੇ ਵਿੱਚ ਦੇਖਿਆ ਤਾਂ ਉਹਦੀ ਪਾਪਾਂ ਭਰੀ ਜ਼ਿੰਦਗੀ ਦਿਖਾਈ, ਉਹਦੀ ਰਿਆਸਤ ਦੇ ਅੰਦਰ ਭੁਚਾਲ ਆ ਗਿਆ। ਜਿਹੜਾ ਚਮੜੀ ਦਾ ਰੋਗ ਹੈ, ਇਹ ਬਾਬਾ ਸੁਨੇਤ ਸ਼ਾਹ ਵਲੀ ਸਰਕਾਰ ਦੇ ਬਖਸ਼ਿਸ਼ ਹੈ ਕਿ ਇੱਥੇ ਪੰਜ ਵੀਰਵਾਰ ਨਮਕ ਤੇ ਝਾੜੂ ਚੜਾਏ ਜਾਂਦੇ ਨੇ ਤੇ ਉਹ ਦਾਤੇ ਦੇ ਬਖਸ਼ਿਸ਼ ਹੈ ਜੀ, ਉਹ ਠੀਕ ਹੋ ਜਾਂਦੀਆਂ।
ਤਾਂ ਹੁਣ ਆਪਾਂ ਸਾਈਂ ਜੀ ਕੋਲ ਆਏ ਹਾਂ, ਗੱਲਬਾਤ ਕਰਦੇ ਨਾਲੇ ਪੁੱਛਦੇ ਹਾਂ ਇੱਥੋਂ ਦੇ ਇਤਿਹਾਸ ਬਾਰੇ, ਤੇ ਤੁਹਾਨੂੰ ਕੁਝ ਬਹੁਤ ਵਧੀਆ ਚੀਜ਼ ਦੱਸਣੀ ਹੈ, ਤਾਂ ਜੁੜੇ ਰਹੋ ਨਾਲ। ਸਭ ਤੋਂ ਪਹਿਲਾਂ ਜੈ ਸਾਈਂ ਜੀ।
ਜੈ ਦਾਤਿਆਂ ਦੀ।
ਤਾਂ ਸਾਈਂ ਜੀ, ਪਹਿਲਾਂ ਤਾਂ ਇਹ ਦੱਸੋ ਵੀ ਜਿਹੜੀ ਇਹ ਜਗ੍ਹਾ ਹੈ ਬਾਬਾ ਜੀ ਦੀ, ਤੇ ਇਹਦਾ ਇਤਿਹਾਸ ਕੀ ਹੈ ਜੀ?
ਇਹਦਾ ਇਤਿਹਾਸ ਬਹੁਤ ਵੱਡਾ। ਇਹ ਇਲਾਹੀ ਦਰਬਾਰ ਹਜ਼ਰਤ ਪੀਰ ਬਾਬਾ ਸੁਨੇਤ ਸ਼ਾਹ ਵਲੀ ਸਰਕਾਰ, ਜਿਨ੍ਹਾਂ ਦਾ ਇਤਿਹਾਸ ਆ ਕਿ ਉੱਚੇ ਪਿੰਡ ਸਨੇਤ ਦੇ ਨਾਲ ਜੁੜਿਆ ਹੋਇਆ। ਮੁਗਲ ਸਰਕਾਰ ਦੇ ਸਮੇਂ ਦੀ ਗੱਲ ਹੈ ਕਿ ਜਦ ਇਸ ਸ਼ਹਿਰ ਦਾ ਨਾਮ ਸਨੇਤ ਸ਼ਹਿਰ ਹੁੰਦਾ ਸੀ, ਸਨੇਤ ਸ਼ਹਿਰ ਹੁੰਦਾ ਸੀ, ਸਿਰਕੱਪ ਰਾਜੇ ਦੀ ਨਗਰੀ ਹੁੰਦੀ ਸੀ। ਰਾਜਾ ਐਡਾ ਅਤਿਆਚਾਰੀ ਸੀ ਕਿ ਮਾਂਸ ਖਾਣ ਦਾ ਬੜਾ ਸ਼ੌਕੀਨ ਸੀ। ਰੋਜ਼ ਸ਼ਿਕਾਰੀਆਂ ਨੇ ਸ਼ਿਕਾਰ ਕਰਕੇ ਲੈ ਕੇ ਆਣਾ, ਰਾਜੇ ਨੂੰ ਪਰੋਸ ਦੇਣਾ। ਇੱਕ ਦਿਨ ਸ਼ਿਕਾਰੀਆਂ ਨੂੰ ਸ਼ਿਕਾਰ ਨਾ ਮਿਲਿਆ ਤਾਂ ਉਹਦੇ ਸ਼ਿਕਾਰੀਆਂ ਨੇ ਕੀ ਕੀਤਾ, ਰਾਜੇ ਤੋਂ ਡਰਦੇ ਮਾਰੇ ਖਾਲੀ ਹੱਥ ਮਹਿਲ ਜਾਂਦੇ ਹੋਏ ਇੱਕ ਬੱਚੇ ਨੂੰ, ਲੱਕੜਹਾਰੇ ਦਾ ਕੋਈ ਬੱਚਾ ਸੀ, ਉਹਨੂੰ ਬੱਚੇ ਨੂੰ ਉਹਨਾਂ ਨੇ ਹਲਾਲ ਕਰਕੇ ਰਸੋਈਏ ਨੂੰ ਦੇਤਾ। ਰਸੋਈਏ ਨੇ ਅੱਗੇ ਰਾਜੇ ਨੂੰ ਪਰੋਸ ਦਿੱਤਾ। ਜਦੋਂ ਰਾਜੇ ਨੇ ਉਸ ਮਾਸ ਦਾ ਸੇਵਨ ਕੀਤਾ ਤਾਂ ਉਹਨੂੰ ਜਿਹੜਾ ਸਵਾਦ ਸੀ ਕੁਛ ਅਲੱਗ ਲੱਗਿਆ। ਰਾਜੇ ਨੇ ਕਿਹਾ ਵੀ ਮੈਂ ਮਾਸ ਰੋਜ਼ ਖਾਂਦਾ, ਵੀ ਅੱਜ ਜਿਹੜਾ ਮਾਸ ਆ ਇਹ ਅਲੱਗ ਕਿਸ ਚੀਜ਼ ਦਾ?
ਸ਼ਿਕਾਰੀਆਂ ਨੂੰ ਬੁਲਾਓ। ਸ਼ਿਕਾਰੀਆਂ ਨੂੰ ਬੁਲਾਇਆ। ਸ਼ਿਕਾਰੀਆਂ ਨੇ ਦੱਸਿਆ ਕਿ ਮਹਾਰਾਜ, ਸਾਨੂੰ ਅੱਜ ਸ਼ਿਕਾਰ ਨਹੀਂ ਮਿਲਿਆ, ਅਸੀਂ ਡਰਦੇ ਮਾਰਿਆਂ ਨੇ ਖਾਲੀ ਹੱਥ ਵਾਪਸ ਨਹੀਂ ਆਏ। ਇੱਕ ਲੱਕੜਹਾਰੇ ਦਾ ਬੱਚਾ ਜੰਗਲ ਵਿੱਚ ਫਿਰਦਾ ਸੀ, ਅਸੀਂ ਉਹਨੂੰ ਹਲਾਲ ਕਰਕੇ ਤੁਹਾਨੂੰ ਪਰੋਸ ਦਿੱਤਾ। ਤੇ ਰਾਜਾ ਕ੍ਰੋਧ ਵਿੱਚ ਆਉਣ ਦੀ ਬਜਾਏ ਬੜਾ ਖੁਸ਼ ਹੋਇਆ। ਉਹਨੇ ਆਪਣੀ ਰਿਆਸਤ ਦੇ ਅੰਦਰ ਢੰਡੋਰਾ ਪਿੱਟ ਦਿੱਤਾ ਕਿ ਹਰ ਪਰਿਵਾਰ ਦੇ ਵਿੱਚੋਂ ਇੱਕ ਬੰਦਾ ਰਾਜੇ ਦੇ ਮਹਿਲ ਜਾਏਗਾ। ਉਸ ਨਗਰੀ ਦੇ ਵਿੱਚ ਮਾਤਮ ਛਾ ਗਿਆ। ਇਹੀ ਸਿਲਸਿਲਾ ਸ਼ੁਰੂ ਹੋ ਗਿਆ, ਹਰ ਘਰ ਚੋਂ ਬੰਦਾ ਜਾਣਾ ਸ਼ੁਰੂ ਹੋ ਗਿਆ। ਹਾਹਾਕਾਰ ਮਚ ਗਈ। ਇੱਕ ਬ੍ਰਾਹਮਣੀ ਸੀ, ਉਹਦਾ ਇੱਕ ਹੀ ਬੱਚਾ ਸੀ, ਆਦਮੀ ਸਿਰ ਤੇ ਨਹੀਂ ਸੀ। ਉਹ ਆਪਣਾ ਬੱਚਾ ਲੁਕੋ ਕੇ ਬਾਬਾ ਸੁਨੇਤ ਸ਼ਾਹ ਵਲੀ ਦਰਬਾਰ ਦੇ, ਸਰਕਾਰ ਦੀ ਕੁਟੀਆ ਹੁੰਦੀ ਜਿੱਥੇ ਦਰਬਾਰ ਆ, ਉੱਥੇ ਦਾਤੇ ਦੀ ਕੁਟੀਆ ਹੁੰਦੀ ਸੀ, ਆਪਣੇ ਬੱਚੇ ਨੂੰ ਲੈ ਕੇ ਆ ਗਈ। ਬਾਬਾ ਜੀ, ਵੀ ਇਹ ਮੇਰਾ ਇੱਕ ਹੀ ਇੱਕ ਬੱਚਾ ਆ, ਮੇਰਾ ਆਦਮੀ ਸਿਰ ਤੇ ਨਹੀਂ। ਵੀ ਰਾਜੇ ਦਾ ਦਾਤਾ ਜੀ ਨੂੰ ਸਭ ਪਤਾ ਸੀ, ਬਾਬਾ ਸੁਨੇਤ ਸ਼ਾਹ ਵਲੀ ਸਰਕਾਰ ਨੂੰ, ਕਿ ਰਾਜੇ ਦਾ ਜਿਹੜਾ ਇੱਦਾਂ ਚੱਲ ਰਿਹਾ ਵੀ ਬਹੁਤ ਗਲਤ ਮਤਲਬ ਕੰਮ ਕਰ ਰਿਹਾ। ਉਹਨਾਂ ਨੇ ਕਹਿਤਾ, ਮਾਤਾ ਆਪਣਾ ਬੱਚਾ ਛੱਡ ਦੇ, ਕੁਛ ਨਹੀਂ ਹੁੰਦਾ ਤੇਰੇ ਬੱਚੇ ਨੂੰ। ਜਦੋਂ ਮਾਤਾ ਦਾ ਨੰਬਰ ਆਇਆ, ਮਾਤਾ ਨੂੰ ਪੁੱਛਿਆ, ਤੇਰਾ ਬੱਚਾ ਕਿੱਥੇ ਆ? ਮਾਤਾ ਡਰਦੀ ਨਹੀਂ ਦੱਸਦੀ। ਮਾਤਾ ਨੂੰ ਤਸੀਹੇ ਦਿੱਤੇ ਤਾਂ ਮਾਤਾ ਨੇ ਦੱਸ ਦਿੱਤਾ ਕਿ ਮੇਰਾ ਬੱਚਾ ਇੱਕ ਫਕੀਰ ਦੇ ਕੋਲ ਆ, ਜੰਗਲ ਦੇ ਵਿੱਚ, ਸੁਨੇਤ ਸ਼ਾਹ ਵਲੀ ਸਰਕਾਰ, ਉਹਨਾਂ ਦੇ ਕੋਲ ਬੱਚਾ ਮੇਰਾ। ਰਾਜਾ ਹੰਕਾਰੀ ਆਪਣੇ ਦਲ ਬਲ ਨਾਲ ਦਾਤਾ ਜੀ ਕੋਲ ਆ ਗਿਆ ਔਰ ਸਰਕਾਰ ਦੇ ਨਾਲ ਮਤਲਬ ਬਹਿਸ ਹੋਣੀ ਸ਼ੁਰੂ ਹੋ ਗਈ ਕਿ ਬਾਬਾ ਜੀ, ਇਹ ਬੱਚਾ ਮੈਂ ਲੈ ਕੇ ਜਾਣਾ। ਸਰਕਾਰ ਨੇ ਸਮਝਾਇਆ ਵੀ ਇਹ ਜਿਹੜਾ ਤੂੰ ਕੰਮ ਕਰਦਾ ਵੀ ਬਹੁਤ ਗਲਤ ਹੈ, ਤੇਰਾ ਪਾਪ ਦਾ ਘੜਾ ਭਰਨ ਵਾਲਾ। ਪਰ ਰਾਜਾ ਹੰਕਾਰੀ ਨਾ ਮੰਨਿਆ। ਬਾਬਾ ਜੀ ਨੇ ਕਿਹਾ, ਸੋਚ ਲੈ ਫਿਰ। ਰਾਜਾ ਨਾ ਮੰਨਿਆ ਤਾਂ ਉਹਨੂੰ ਕਿਹਾ ਵੀ ਬਾਬਾ ਜੀ ਦੇ ਕੋਲ ਇੱਕ ਨਾ ਮਿੱਟੀ ਦਾ ਬਰਤਨ ਪਿਆ ਸੀ, ਰਾਜੇ ਨੂੰ ਉਹਦੇ ਵਿੱਚ ਝਾਕਣ ਨੂੰ ਕਿਹਾ। ਜਦੋਂ ਰਾਜੇ ਨੇ ਉਸ ਬਰਤਨ ਦੇ ਵਿੱਚ ਦੇਖਿਆ ਤਾਂ ਉਹਦੀ ਪਾਪਾਂ ਭਰੀ ਜ਼ਿੰਦਗੀ ਦਿਖਾਈ, ਉਹਦੀ ਰਿਆਸਤ ਦੇ ਅੰਦਰ ਭੁਚਾਲ ਆ ਗਿਆ ਤੇ ਉਹਦਾ ਜਿਹੜਾ ਮਹਿਲ ਹੈ ਧਰਤੀ ਦੇ ਵਿੱਚ ਧੱਸ ਰਿਹਾ, ਰਾਣੀਆਂ ਇੱਧਰ ਉੱਧਰ, ਬੱਚੇ ਰੋ ਰਿਹਾ, ਚੀਕ ਚਿਹਾੜਾ ਪਿਆ ਤੇ ਰਾਜਾ ਘਬਰਾ ਗਿਆ, ਮੇਰੀ ਰਿਆਸਤ ਤੇ ਮਹਿਲ 'ਚ ਕੀ ਹੋ ਗਿਆ। ਰਾਜਾ ਘੋੜੇ ਤੇ ਬੈਠਿਆ ਆਪਣੇ ਮਹਿਲ ਵਿੱਚ ਪ੍ਰਵੇਸ਼ ਕਰ ਗਿਆ। ਬਾਬਾ ਜੀ ਨੇ ਦੇਖਿਆ ਕਿ ਰਾਜਾ ਮਹਿਲ ਦੇ ਵਿੱਚ ਪ੍ਰਵੇਸ਼ ਕਰ ਗਿਆ, ਜਿਹੜਾ ਮਿੱਟੀ ਦਾ ਬਰਤਨ ਸੀ ਉਹ ਪੁੱਠਾ ਕਰ ਦਿੱਤਾ। ਅੱਜ ਵੀ ਤੁਸੀਂ ਦੇਖੋ ਕਿ ਜਿਹੜਾ ਲੁਧਿਆਣੇ ਸ਼ਹਿਰ ਦੇ ਵਿੱਚ ਉੱਚਾ ਪਿੰਡ ਸਨੇਤ ਬੜਾ ਮਸ਼ਹੂਰ ਹੈ, ਜਿੱਥੇ ਰਾਜੇ ਦਾ ਮਹਿਲ ਸੀ। ਰਾਜਾ ਜਿੰਦੇ ਹੀ ਦਫਨ ਕੀਤਾ ਉੱਚਾ ਪਿੰਡ ਸਨੇਤ ਬਾਬਾ ਸੁਨੇਤ ਸ਼ਾਹ ਵਲੀ ਸਰਕਾਰ ਨੇ। ਇਹ ਸਰਕਾਰ ਦਾ ਇਤਿਹਾਸ ਹੈ, ਬਹੁਤ ਪ੍ਰਾਚੀਨ ਤੇ ਇਤਿਹਾਸਕ ਜਗ੍ਹਾ ਸਰਕਾਰ ਦੀ। ਲੱਖਾਂ ਦੀ ਤਾਦਾਦ ਵਿੱਚ ਸੰਗਤ ਨਤਮਸਤਕ ਹੁੰਦੀ ਹੈ ਔਰ ਦਾਤਾ ਸੁਨੇਤ ਸ਼ਾਹ ਵਲੀ ਸਰਕਾਰ ਸਾਰਿਆਂ ਦੀਆਂ ਝੋਲੀਆਂ ਭਰਦੇ ਨੇ, ਬੇ ਔਲਾਦ ਨੂੰ ਔਲਾਦ ਦਿੰਦੇ ਨੇ, ਬੇਰੁਜ਼ਗਾਰ ਨੂੰ ਰੁਜ਼ਗਾਰ ਬਖਸ਼ਦੀ ਮੇਰੀ ਸਰਕਾਰ, ਔਰ ਬੜਾ ਕਰਮ ਆ ਸਰਕਾਰ ਦਾ।
ਤਾਂ ਸਾਈਂ ਜੀ, ਇੱਕ ਸਾਨੂੰ ਗੱਲ ਹੋਰ ਵੀ ਪਤਾ ਲੱਗੀ ਹੈ ਵੀ ਜੇ ਕਿਸੇ ਨੂੰ ਸਰੀਰਕ ਤੌਰ 'ਤੇ ਕੋਈ ਬਿਮਾਰੀ ਹੈਗੀ ਹੈ ਜਾਂ ਸਕਿਨ ਦੀ ਬਿਮਾਰੀ ਹੈ, ਹੈ ਨਾ, ਤੇ ਉਹ ਇੱਥੇ ਆਵੇ ਤੇ ਮੱਥਾ ਟੇਕੇ, ਤੇ ਨਾਲੇ ਇਹਦੀ ਕੀ ਪ੍ਰਥਾ ਹੈਗੀ ਉਹ ਸਾਨੂੰ ਦੱਸੋ।
ਬਿਲਕੁਲ ਤੁਸੀਂ ਠੀਕ ਸੁਣਿਆ ਜੀ, ਜਿਹੜਾ ਚਮੜੀ ਦਾ ਰੋਗ ਹੈ ਇਹ ਬਾਬਾ ਸੁਨੇਤ ਸ਼ਾਹ ਵਲੀ ਸਰਕਾਰ ਦੇ ਬਖਸ਼ਿਸ਼ ਹੈ ਕਿ ਇੱਥੇ ਪੰਜ ਵੀਰਵਾਰ ਨਮਕ ਤੇ ਝਾੜੂ ਚੜਾਏ ਜਾਂਦੇ ਨੇ ਔਰ ਬਾਬਾ ਜੀ ਦੇ ਦਰਬਾਰ ਦੇ ਉੱਤੇ ਥੋੜ੍ਹੀ ਸੇਵਾ ਹੁੰਦੀ ਹੈ ਕਿ ਜਿਹੜਾ ਝਾੜੂ ਮਾਰ ਕੇ ਆਪਾਂ ਸਫਾਈ ਕਰਦੇ ਹਾਂ, ਇਹ ਜਿਹੜੇ ਮੁਹਾਸੇ ਹੁੰਦੇ ਆ, ਚਮੜੀ ਦਾ ਰੋਗ, ਜਾਂ ਤੁਸੀਂ ਦੇਖਦੇ ਹੋ ਕਈ ਨਾ ਪੈਰਾਂ ਦੇ ਵਿੱਚੋਂ ਕਿੱਲ ਬਣ ਜਾਂਦੇ ਨੇ, ਗਮੋਰੀਆਂ ਜਿਹਨੂੰ ਕਹਿੰਦੇ ਨੇ, ਤੇ ਉਹ ਦਾਤੇ ਦੇ ਬਖਸ਼ਿਸ਼ ਹੈ ਜੀ, ਉਹ ਠੀਕ ਹੋ ਜਾਂਦੀਆਂ ਪੰਜ ਵੀਰਵਾਰ ਲਗਾਤਾਰ।
ਯਾਨੀ ਕਿ ਇੰਨੀ ਕਰਨੀ ਵਾਲੇ ਨੇ ਬਾਬਾ ਜੀ ਵੀ ਸਿਰਫ ਪੰਜ ਵੀਰਵਾਰ ਲਗਾਤਾਰ ਆਓ ਤੇ ਆਪਣੇ ਰੋਗ ਜਿਹੜੇ ਦੂਰ ਕਰ ਲਓ।
ਬਿਲਕੁਲ ਜੀ, ਬਿਲਕੁਲ। ਇਹ ਸਰਕਾਰਾਂ ਦਾ ਦੱਸਾਂ ਕੀ ਹੈ, ਇਹ ਅੱਲਾ ਦੇ ਬਹੁਤ ਵੱਡੇ ਵਲੀ ਨੇ। ਇਹਨਾਂ ਨੇ ਪਰਮਾਤਮਾ ਦੀ, ਅੱਲਾ ਪਾਕ ਦੀ ਏਡੀ ਇਬਾਦਤ ਬੰਦਗੀ ਕੀਤੀ ਹੈ ਕਿ ਜਿਹੜੀਆਂ ਸਾਡੇ ਲੋਕਾਂ ਦੀਆਂ ਫਾਈਲਾਂ, ਜਿਹੜੀਆਂ ਸਾਡੀਆਂ ਫਰਿਆਦਾਂ ਉੱਪਰ ਪੇਸ਼ ਕਰਦੇ ਨੇ ਤਾਂ ਉਹ ਕਬੂਲ ਹੁੰਦੀਆਂ ਨੇ।